ਬਲਬੀਰ ਸਿੰਘ।
ਸਵੇਰੇ ਇੱਕ ਘਟਨਾ ਹੋਈ ਹੈ ਜਿਹੜੀ ਤੁਹਾਡੀ ਧੀ ਜਿਹੜੀ ਸੀਗੀ, ਉਸਦੀ ਅਚਾਨਕ ਜਿਹੜੀ
ਹਾਂਜੀ।
ਕੀ ਕਾਰਨ ਬਣੇ?
ਕਾਰਨ ਇਹ ਅਕਾਲ ਹਸਪਤਾਲ ਡਿਊਟੀ ਕਰਦੀ ਸੀ, ਨਾਈਟ ਡਿਊਟੀ ਸੀ, ਸਵੇਰੇ ਆਉਣ ਡਈ ਸੀ ਤੇ ਪੁਲ ਤੇ ਥੱਲੇ ਆਣ ਕੇ ਜਦੋਂ ਮੋੜ ਕੱਟਿਆ ਨੇ, ਗਾੜੀ ਟਰੱਕ ਖਲੋਤਾ ਸੀ ਤੇ ਉਹਦੇ ਨਾਲ ਜਾ ਕੇ ਵੱਜ ਗਈ ਤੇ ਮੌਕੇ ਤੇ ਡੈਥ ਹੋ ਗਈ ਉਹਦੀ।
ਕਿੰਨੀ ਕੁ ਉਮਰ ਸੀ ਬੇਟੀ?
ਉਮਰ 30 ਸਾਲ ਹੋ ਗਈ।
ਅਕਾਲ ਹਸਪੀਟਲ ਕਿੰਨੇ ਕੁ ਟਾਈਮ ਤੋਂ ਜਿਹੜੀ ਡਿਊਟੀ ਕਰ ਰਹੇ ਸੀ?
ਇਹ ਹੋ ਗਏ 4-5 ਸਾਲ ਹੋ ਗਏ ਇਹਨੂੰ ਕਰਨ ਦੇ ਨੂੰ।
ਕੁੜੀ ਅਨਮੈਰਿਡ ਸੀ, ਮੈਰਿਡ?
ਨਹੀਂ, ਅਨਮੈਰਿਡ ਸੀ। ਉਹਦੇ ਸ਼ਾਦੀ ਦੀਆਂ ਰਾਤੀ ਵੀ ਅਸੀਂ ਗੱਲਾਂ ਕਰਨ ਡਏ ਵੀ ਕੁੜੀ ਦੀ ਸ਼ਾਦੀ ਕਰੀਏ ਹੁਣ, ਉਮਰ ਬਥੇਰੀ ਹੋ ਗਈ ਆ। ਤੇ ਇਹ ਗੱਲ ਤਾਂ ਸਾਨੂੰ ਪਤਾ ਨਹੀਂ ਵੀ ਸਾਨੂੰ ਉਹਨੇ ਛੱਡ ਕੇ ਚਲ ਜਾਣਾ। ਬਾਕੀ ਉਹਦਾ ਮਾਂ ਆਪਣੀ ਨਾਲ ਬਹੁਤ ਪਿਆਰ ਸੀ ਵੀ ਹੱਦੋਂ ਵੱਧ ਕੇ। ਉਹਦੀਆਂ ਅੱਖਾਂ ਨੂੰ ਦੀਂਦਾ ਨਹੀਂ ਉਹਨੂੰ। ਉਹ ਮਾਂ ਆਪਣੀ ਦੀਆਂ ਅੱਖਾਂ ਬਣਾ ਕੇ ਦਿੱਤੀ ਇੱਕ ਉਹਨੇ, ਇੱਕ ਰਹਿੰਦੀ ਸੀ ਤੇ ਉਹ ਵੀ ਬਣਾਉਣੀ ਸੀ। 25 ਤਰੀਕ ਦਾ ਟਾਈਮ ਸੀ ਤੇ ਇਸ ਗੱਲ ਦਾ ਨਹੀਂ ਪਤਾ ਸਾਨੂੰ ਵੀ ਉਹਨੇ ਮੌਕੇ ਤੇ ਸਾਨੂੰ ਧੋਖਾ ਦੇ ਜਾਣਾ।
ਕਹਿਣ ਦਾ ਭਾਵ ਹੈ ਧੀ ਜਿਹੜੀ ਪਰਿਵਾਰ ਵਾਸਤੇ ਤੁਹਾਡੀ।
ਹਾਂਜੀ, ਸਾਡੇ
ਮੌਕੇ ਤੇ ਮੌਤ ਹੋਈ?
ਮੌਕੇ ਤੇ ਮੌਤ ਹੋ ਗਈ।
ਉਸ ਤੋਂ ਬਾਅਦ ਜਿਹੜੀ ਟਰੱਕ ਵਾਲਾ, ਫਿਰ ਟਰੱਕ ਵਾਲਾ ਮੌਕੇ ਤੇ?
ਟਰੱਕ ਫਿਰ ਲੈ ਗਏ ਚੌਂਕੀ ਫੜ ਕੇ।
ਅੱਛਾ ਜੀ।
ਚੌਂਕੀ ਲੈ ਗਏ, ਉੱਥੇ ਮੁੜ ਕੇ ਬਾਡੀ ਇਹਨਾਂ ਚੁੱਕੀ, ਸਾਡੇ ਮੁੰਡੇ ਗਏ ਉੱਥੇ, ਉੱਥੇ ਚੌਂਕੀ ਹਸਪਤਾਲ ਲੈ ਗਏ ਪੁਲਿਸ ਵਾਲਿਆਂ ਨਾਲ ਲੈ ਕੇ। ਉੱਥੇ ਹੁਣ ਅਸੀਂ ਗਏ ਮੁੜ ਕੇ ਚੌਂਕੀ, ਉੱਥੇ ਲਿਖਤ ਪੜ੍ਹ ਕੀਤੀ ਉਹਨਾਂ ਨੇ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਕਾਰਵਾਈ ਨਹੀਂ ਕੋਈ ਕਰਨੀ ਟਰੱਕ ਤੇ, ਵੀ ਸਾਡੀ ਬਾਡੀ ਸਾਨੂੰ।